ਆਹ ਦੇਖੋ ਜੀ, ਘਰ ਦੀ ਸਬਜ਼ੀ ਦਾ ਵੱਖਰਾ ਹੀ ਨਜ਼ਾਰਾ ਹੈ। ਕਾਲੀ ਤੋਰੀਆਂ ਦਾ ਦੇਸੀ ਬੀ ਆਪਣੇ ਆਪ ਹੀ ਹਰ ਸਾਲ ਇੱਥੇ ਉੱਗ ਪੈਂਦੀਆਂ ਨੇ ਤੇ ਜਦੋਂ ਸਾਉਣ ਦੇ ਮਹੀਨੇ 'ਚ ਸਬਜ਼ੀਆਂ ਪੂਰੀਆਂ ਮਹਿੰਗੀਆਂ ਹੁੰਦੀਆਂ ਨੇ, ਰੇਟ ਪੂਰੇ ਅਸਮਾਨ ਨੂੰ ਛੂਹ ਰਹੇ ਹੁੰਦੇ ਨੇ, ਤੇ ਆਪਣੇ ਘਰ ਪਰਿਵਾਰ ਦੇ ਆਂਢੀਆਂ ਗੁਆਂਢੀਆਂ ਦਾ ਬੜਾ ਸ਼ਾਨਦਾਰ ਕੰਮ ਚੱਲੀ ਜਾਂਦਾ ਜੀ, ਕਿਉਂਕਿ ਸਬਜ਼ੀ ਮਹਿੰਗੀ ਬਹੁਤ ਹੁੰਦੀ ਹੈ ਇਹਨਾਂ ਦਿਨਾਂ ਦੇ ਦੌਰਾਨ। ਤੇ ਆਹ ਘਰ ਦੀ ਸਬਜ਼ੀ ਦਾ ਆਨੰਦ ਹੀ ਵੱਖਰਾ, ਨਾ ਕੋਈ ਸਪਰੇਅ, ਨਾ ਕੋਈ ਖਾਦ। ਹੈ ਨਾ ਜੀ ਵਧੀਆ ਮੌਜ। ਇਸ ਤਰ੍ਹਾਂ ਹੀ ਉਹ ਪਰਲੀ ਮੋਟਰ ਤੇ ਵੀ ਆਪਣੀ ਤੇ ਉੱਧਰ ਵੀ ਤੋਰੀਆਂ ਵੀ ਨੇ, ਭਿੰਡੀਆਂ ਵੀ ਨੇ। ਕਦੇ ਵੀ ਕੋਈ ਨਾ ਕੋਈ ਖਾਦ ਨਾ ਕੋਈ ਜ਼ਹਿਰ ਪਾਈ ਹੈ। ਤੇ ਜਦੋਂ ਪੂਰੇ ਰੇਟ ਸਿਰੇ ਤੇ ਹੁੰਦੇ ਨੇ ਸਬਜ਼ੀ ਦੇ ਬਾਜ਼ਾਰ ਦੇ ਵਿੱਚ, ਉਦੋਂ ਆਪਾਂ ਨੂੰ ਰੱਜਵੀਂ ਸਬਜ਼ੀ ਜਿਹੜੀ ਹੈ ਪੂਰੀ ਖਵਾਉਂਦੀਆਂ ਨੇ ਤੇ ਨਾਲੇ ਆਂਢੀ ਗੁਆਂਢੀ ਵੀ ਤੋੜ ਲੈ ਜਾਂਦੇ ਨੇ, ਸਾਰੇ ਖੁਸ਼।